ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਅਹ ਇਸ ਟਾਈਮ ਆਪਣੀ ਟੀਮ ਮਾਤਾ ਸਾਹਿਬ ਕੌਰ ਜੀ ਦੀ ਕਿਰਪਾ ਸਦਕਾ ਪਿੰਡ ਭੰਮੀਪੁਰੇ। ਸਾਡਾ ਇੱਕ ਵੀਰ ਆ, ਕਹਿੰਦੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਤਾਂ ਸਕੂਟਰ ਤੋਂ ਤਿਲਕਣ ਦੇ ਕਾਰਨ। ਤੇ ਅੱਜ ਦਾ ਜਿਹੜਾ ਸਮਾਂ ਵਾ, ਕਹਿੰਦੇ ਆ ਵੀ ਆਪਾਂ ਨੂੰ ਪਤਾ ਪੰਜਾਬ ਦੇ ਹਾਲਾਤ ਕੀ ਨੇ, ਕੀ ਕੁਛ ਹੋਇਆ ਪਿਆ, ਚੰਗੇ ਤੋਂ ਚੰਗਾ ਬੰਦਾ ਡਾਵਾਂਡੋਲ ਹੋਇਆ ਪਿਆ। ਕਿਉਂ? ਕਿਉਂਕਿ ਮੀਂਹ ਨੇ ਸਭ ਕੁਝ ਬੰਦ ਕਰਤਾ। ਸਾਡਾ ਵੀਰ ਸੱਟ ਵੱਜਣ ਦੇ ਕਾਰਨ ਆਪਰੇਸ਼ਨ ਕਰਵਾ ਕੇ ਆਪਦਾ ਘਰੇ ਆ। ਗੁਰਸਿੱਖ ਪਰਿਵਾਰ ਆ, ਵੱਡੀ ਗੱਲ ਇਹ ਹੈ ਜੀ। ਤੋਂ ਹਰਪ੍ਰੀਤ ਸਿੰਘ ਖਾਲਸਾ ਜੀ ਇੱਥੋਂ ਦੇ ਨੌਜਵਾਨ ਨੇ, ਉਹਨਾਂ ਨੇ ਬੇਨਤੀ ਕੀਤੀ ਸੀ ਵੀ ਇਹ ਪਰਿਵਾਰ ਨੂੰ ਵੀ ਰਾਸ਼ਨ ਜ਼ਰੂਰੀ ਚਾਹੀਦਾ। ਸੋ ਭੈਣ ਕਮਲਪ੍ਰੀਤ ਕੌਰ ਕੈਲੈਫੋਰਨੀਆਂ, ਜਿਨ੍ਹਾਂ ਦਾ ਸਮੇਂ-ਸਮੇਂ ਦਾ ਦਸਵੰਧ ਸਾਡੇ ਕੋਲੇ ਆਉਂਦਾ ਰਹਿੰਦਾ, ਉਹਨਾਂ ਦੇ ਦਸਵੰਧ ਦੇ ਵਿੱਚੋਂ ਇਸ ਪਰਿਵਾਰ ਨੂੰ ਜੋ ਲੋੜੀਂਦਾ ਸਮਾਨ ਆ, ਉਹ ਅਸੀਂ ਲੈ ਕੇ ਇਸ ਪਰਿਵਾਰ ਦੇ ਘਰੇ ਪਹੁੰਚਦਾ ਕਰਤਾ। ਮੈਂ ਆਪਣੀ ਟੀਮ ਵੱਲੋਂ ਤੇ ਇਸ ਪਰਿਵਾਰ ਵੱਲੋਂ, ਇਹ ਜਿਹੜਾ ਵੀਰ ਆ ਇਸ ਵੱਲੋਂ ਵੀ, ਭੈਣ ਕਮਲਪ੍ਰੀਤ ਕੌਰ ਕੈਲੈਫੋਰਨੀਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਦਸਵੰਧ ਦੇ ਵਿੱਚੋਂ ਇੱਕ ਘਰ ਨੂੰ ਭਾਈ ਅਸੀਂ ਰਾਸ਼ਨ ਜਿਹੜਾ ਲੈ ਕੇ ਦੇ ਚੁੱਕੇ ਹਾਂ। ਤੇ ਅਰਦਾਸ ਬੇਨਤੀ ਕਰਿਓ ਜੀ, ਮੇਰਾ ਵੀਰ ਉੱਠੇ, ਉੱਠ ਕੇ ਆਪਦੇ ਪਰਿਵਾਰ 'ਚ ਕੰਮ ਕਰੇ, ਚੜ੍ਹਦੀ ਕਲਾ ਦੇ ਵਿੱਚ ਰਹੇ, ਤਾਂ ਜੋ ਅਹ, ਕਿਸੇ ਨੂੰ ਕਿਸੇ ਤੱਕ ਜੇ ਕੋਈ ਲੋੜ ਆ ਤਾਂ ਇਹ ਵੀ ਕਿਸੇ ਦੀ ਲੋੜ ਪੂਰੀ ਕਰ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਡ ਦਿਓ ਵੱਖਰਾ।